Next slide. ਆਪ ਵੱਲੋਂ ਇੱਕ ਡਿਮਾਂਡ ਆਈ ਸੀ ਕਿ ਜਿਹੜੀ ਵੈਟ ਦੀ OTS ਹੈ, ਉਹ ਤਾਂ ਬਹੁਤ ਚੰਗੀ ਹੈ, ਬਟ ਉਹ ਸਾਲ 2016-17 ਦੇ ਲਈ ਲਾਗੂ ਨਹੀਂ ਹੈ। ਇਸ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਦ ਵੈਟ OTS ਆਈ ਸੀ ਨਵੰਬਰ ਦੇ ਮਹੀਨੇ ਦੇ ਵਿੱਚ, ਤਾਂ 2016-17 ਦੀ ਅਸੈਸਮੈਂਟ ਹਲੇ ਚੱਲ ਰਹੀ ਸੀ। ਕਿਉਂਕਿ ਹੁਣ ਜੋ ਉਹ ਅਸੈਸਮੈਂਟ ਮੁਕੰਮਲ ਹੋ ਗਈ ਹੈ, ਤਾਂ ਪਿਛਲੀ OTS ਦੀ ਤਰਜ਼ ਤੇ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਇਹ OTS ਸਾਲ 2016-17 ਤੇ ਵੀ ਜਿਹੜਾ ਵੈਟ ਦਾ ਸੀਗਾ ਰਜੀਮ, ਲਾਗੂ ਕਰ ਦਿੱਤੀ ਜਾਵੇ। ਖਾਸ ਗੱਲ ਇਸ OTS ਦੀ ਇਹ ਹੈ ਕਿ ਜੇ ਤੁਹਾਨੂੰ ਐਡੀਸ਼ਨਲ ਡਿਮਾਂਡ 1 ਲੱਖ ਰੁਪਏ ਤੱਕ ਦੀ ਹੈ, ਤਾਂ ਤੁਹਾਡਾ ਟੈਕਸ ਵੀ ਮਾਫ, ਪੈਨਲਟੀ ਵੀ ਮਾਫ, ਇੰਟਰਸਟ ਵੀ ਮਾਫ। ਜੇ ਤੁਹਾਡਾ ਟੈਕਸ 1 ਲੱਖ ਤੋਂ 1 ਕਰੋੜ ਤੱਕ ਦਾ ਹੈ, ਤਾਂ ਟੈਕਸ ਦਾ 50% ਮਾਫ, ਸਿਰਫ 50% ਟੈਕਸ ਦੇਣਾ ਪਏਗਾ, ਇੰਟਰਸਟ ਵੀ ਮਾਫ, ਪੈਨਲਟੀ ਵੀ ਮਾਫ। ਇੱਕ ਵਪਾਰੀ ਭਰਾਵਾਂ ਤੋਂ ਇਹ ਮੰਗ ਆਈ ਸੀ ਕਿ ਜਦ ਉਹਨਾਂ ਦੀਆਂ ਅਸੈਸਮੈਂਟ ਹੋਈਆਂ, ਉਸ ਤੋਂ ਬਾਅਦ ਉਹਨਾਂ ਦੇ ਕੋਲ CFH forms ਆ ਗਏ ਤੇ ਉਹਨਾਂ ਦੀਆਂ ਅਸੈਸਮੈਂਟਾਂ ਦੇ ਵਿੱਚ ਜ਼ਿਆਦਾ ਵੱਡਾ ਅਮਾਉਂਟ ਖੜਾ ਹੈ, ਤੇ ਜੇ ਉਹਨਾਂ ਦੇ ਇਹ CFH form account for ਕਰ ਲਿੱਤੇ ਜਾਂਦੇ ਹਨ, ਤਾਂ ਉਹਨਾਂ ਦੀ ਡਿਮਾਂਡ ਘਟ ਜਾਵੇਗੀ। ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬਾਨ ਵੱਲੋਂ ਆਪ ਜੀ ਦੀ ਇਹ ਮੰਗ ਵੀ ਮੰਨ ਲਈ ਗਈ ਹੈ। ਅੱਜ ਦੀ ਤਰੀਕ ਦੇ ਵਿੱਚ ਜਿਨ੍ਹਾਂ ਵਪਾਰੀ ਭਰਾਵਾਂ ਦੀ ਟਰਨਓਵਰ 1 ਕਰੋੜ ਤੱਕ ਹੈ, ਉਹਨਾਂ ਨੂੰ ਇੰਸ਼ੋਰੈਂਸ ਕਵਰ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਸੀਐਮ ਸਾਹਿਬ ਨੇ ਦੋਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਜਿਹੜੀ ਟਰਨਓਵਰ ਦੀ ਲਿਮਿਟ ਹੈ, 1 ਕਰੋੜ ਤੋਂ ਵਧਾ ਕੇ 2 ਕਰੋੜ ਤੱਕ ਕਰ ਦਿੱਤੀ ਜਾਵੇ। ਇਸ ਨਾਲ 50,000 ਹੋਰ ਵਪਾਰੀ ਭਰਾਵਾਂ ਨੂੰ ਇਸ ਸਕੀਮ ਦਾ ਫਾਇਦਾ ਹੋਏਗਾ। ਇਸ ਸਕੀਮ ਦੇ ਵਿੱਚ ਆਪ ਨੂੰ 5 ਲੱਖ ਤੱਕ ਦੀ ਹਸਪੀਟਲਾਈਜੇਸ਼ਨ ਦੇ ਜਿਹੜੇ ਆਪ ਦੇ ਖਰਚੇ ਨੇ, ਉਹ ਸਰਕਾਰ ਬੀਅਰ ਕਰੇਗੀ। ਇਸ ਸਕੀਮ ਦੇ ਅੰਦਰ 731 ਹਸਪੀਟਲ, ਜਿਨ੍ਹਾਂ ਚੋਂ 208 ਸਰਕਾਰੀ ਤੇ 523 ਪ੍ਰਾਈਵੇਟ ਹਸਪੀਟਲ ਨੇ ਜਿਹੜੇ ਸਾਡੇ ਨਾਲ ਐਮਪੈਨਲ ਨੇ, ਉਹਨਾਂ ਚੋਂ ਕਿਤੇ ਵੀ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ। ਇਸੇ ਤਰ੍ਹਾਂ ਕੁਝ ਵਪਾਰੀ ਭਰਾਵਾਂ ਨੇ ਬਹੁਤ ਹੀ ਚੰਗਾ ਸੁਝਾਅ ਦਿੱਤਾ ਸੀ ਕਿ ਕੁਝ ਬਲੈਕ ਸ਼ੀਪ ਨੇ ਜਿਹੜੇ ਬੋਗਸ ਬਿਲਿੰਗ ਕਰਦੇ ਨੇ, ਜਿਸ ਕਰਕੇ ਜਿਹੜੇ ਜੈਨੂਅਨ ਤੇ ਓਨੈਸਟ ਵਪਾਰੀ ਨੇ, ਉਹਨਾਂ ਲਈ ਕੰਮ ਕਰਨਾ ਬੜਾ ਔਖਾ ਹੋ ਜਾਂਦਾ ਹੈ। ਇਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਦਿੱਲੀ ਸੀਐਮ ਸਾਹਿਬ ਪਿਛਲੇ 3-4 ਮਹੀਨੇ ਤੋਂ ਸਾਨੂੰ ਡਾਇਰੈਕਸ਼ਨ ਦੇ ਰਹੇ ਸਨ ਕਿ ਆਈਆਈਟੀ ਹੈਦਰਾਬਾਦ ਦੇ ਨਾਲ ਟਾਈ ਅਪ ਕੀਤਾ ਜਾਏ, ਤੋਂ ਉਹਨਾਂ ਦੀਆਂ ਡਾਇਰੈਕਸ਼ਨਸ ਦੇ ਅੰਡਰ ਅਸੀਂ ਆਈਆਈਟੀ ਹੈਦਰਾਬਾਦ ਦੇ ਨਾਲ 8 ਕਰੋੜ ਰੁਪਏ ਦਾ ਐਮਓਯੂ ਕੀਤਾ ਹੈ। ਉਹਨਾਂ ਤੋਂ ਬੜਾ ਹੀ ਐਡਵਾਂਸ ਸੌਫਟਵੇਅਰ ਅਸੀਂ ਲੈ ਰਹੇ ਹਾਂ, ਜਿਹੜਾ ਕਿ ਮਾਰਚ ਅੰਤ ਤੱਕ ਬੋਗਸ ਬਿਲਿੰਗ ਦਾ ਮੋਡਿਊਲ ਜਿਹਦੇ ਵਿੱਚ ਰੈਡੀ ਹੋ ਜਾਏਗਾ।
ਤੇ ਉਹਦੇ ਨਾਲ ਜਿਹੜੇ ਜਿਹੜੇ ਕੋਈ ਬਲੈਕ ਸ਼ੀਪ ਨੇ, ਜਿਹੜੇ ਬੋਗਸ ਬਿਲਿੰਗ ਕਰਦੇ ਨੇ, ਅਸੀਂ ਉਹਨਾਂ ਨੂੰ ਬੜਾ ਇਫੈਕਟਿਵਲੀ ਡਿਟੈਕਟ ਕਰ ਸਕਾਂਗੇ, ਤਾਂ ਜੋ ਸਾਰੇ ਵਪਾਰੀਆਂ ਲਈ, ਖਾਸ ਕਰ ਓਨੈਸਟ ਵਪਾਰੀਆਂ ਲਈ ਇੱਕ ਲੈਵਲ ਪਲੇਇੰਗ ਫੀਲਡ ਤਿਆਰ ਹੋ ਜਾਵੇਗਾ। ਦੁਕਾਨਦਾਰ ਭਰਾਵਾਂ ਵੱਲੋਂ ਇਹ ਮੰਗ ਆਈ ਸੀ ਕਿ ਮਾਰਕੀਟਸ ਦੇ ਵਿੱਚ ਸ਼ੋਰੂਮ ਵਗੈਰਾ ਤਾਂ ਉਹਨਾਂ ਨੇ ਆਪ ਬੜੇ ਪੌਸ਼, ਬਹੁਤ ਅੱਛੇ ਬਣਾਏ ਹੁੰਦੇ ਹਨ, ਬਟ ਉੱਥੇ ਟਾਇਲਟਸ ਅਵੇਲੇਬਲ ਨਹੀਂ ਨੇ ਤੇ ਜੇ ਹੈ ਤਾਂ ਉਹ ਬਹੁਤ ਮਾੜੀ ਗੰਦੀ ਹਾਲਤ 'ਚ ਹੁੰਦੇ ਨੇ, ਉੱਥੇ ਸਮੈਲ ਮਾਰਦੀ ਹੈ, ਤਾਂ ਕੋਈ ਅੱਛੇ ਕਸਟਮਰ ਆਉਂਦੇ ਨੇ, ਲੇਡੀਜ਼ ਆਉਂਦੀਆਂ ਨੇ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਤਾਂ ਸੀਐਮ ਸਾਹਿਬਾਨ ਦੋਨਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਸ਼ਹਿਰ ਦੀਆਂ 10 ਪ੍ਰਮੁੱਖ ਮਾਰਕੀਟਸ ਤੋਂ ਸ਼ੁਰੂਆਤ ਕਰਦੇ ਹਾਂ। ਹਰ ਮਾਰਕੀਟ ਦੇ ਲਈ 25 ਲੱਖ ਰੁਪਏ ਟਾਇਲਟ ਬਲਾਕ ਸਰਕਾਰ ਬਣਾ ਕੇ ਦੇਗੀ। ਇੱਕ ਆਪਸ਼ਨ ਵਪਾਰੀ ਜਾਂ ਬਾਜ਼ਾਰ ਦੀ ਐਸੋਸੀਏਸ਼ਨ ਦੇ ਅੱਗੇ ਇਹ ਵੀ ਰੱਖ ਰਹੇ ਹਾਂ ਕਿ ਜੋ ਆਪ ਬਣਾਉਣਾ ਚਾਹੁੰਦੇ ਨੇ, ਉਸ 5, 10, 20 ਲੱਖ ਰੁਪਏ ਆਪ ਐਡ ਕਰਕੇ ਹੋਰ ਉਹਨੂੰ ਵਧੀਆ ਬਣਾ ਦੇਣਾ ਚਾਹੁੰਦੇ ਨੇ, ਤਾਂ ਉਹ ਮਾਰਕੀਟ ਐਸੋਸੀਏਸ਼ਨ ਨੂੰ ਅਸੀਂ ਗ੍ਰਾਂਟ ਦੇ ਦਿਆਂਗੇ ਕਾਰਪੋਰੇਸ਼ਨ ਵੱਲੋਂ, ਤੇ ਉਹ 25 ਲੱਖ ਸਰਕਾਰ, 25 ਲੱਖ ਸਰਕਾਰ ਦਾ ਹੋਏਗਾ, 10-15 ਲੱਖ ਆਪਣਾ ਵਿੱਚ ਪਾ ਕੇ ਉਹਨੂੰ ਬਹੁਤ ਵਧੀਆ ਟਾਇਲਟ ਬਣਾ ਸਕਦੇ ਨੇ, ਜਿੱਥੇ ਸਾਰੇ ਮਾਰਕੀਟ ਦੇ ਵਿੱਚ ਆਉਣ ਵਾਲੇ ਕਸਟਮਰਸ ਵੀ ਸਾਰੇ ਉੱਥੇ ਜਾ ਕੇ ਉਹਦਾ ਇਸਤੇਮਾਲ ਕਰ ਸਕਣ। ਇਹਦੇ ਵਿੱਚ ਇੱਕੋ ਹੀ ਸਾਡੀ ਤੁਹਾਨੂੰ ਬੇਨਤੀ ਹੈ ਕਿ ਸਰਕਾਰ ਵੱਲੋਂ ਮੇਨਟੇਨੈਂਸ ਕਰਨਾ ਤੁਹਾਨੂੰ ਪਤਾ ਇੰਨਾ ਸੰਭਵ ਨਹੀਂ ਹੁੰਦਾ। ਜਿਹੜੀ ਐਸੋਸੀਏਸ਼ਨ ਹੈ, ਉਹ ਉਸ ਨੂੰ ਇਹ ਜ਼ਿੰਮੇਵਾਰੀ ਲੈਣੀ ਪਏਗੀ ਗ੍ਰਾਂਟ ਲੈਣ ਤੋਂ ਪਹਿਲਾਂ ਕਿ ਉਸ ਨੂੰ ਉਹ ਵਧੀਆ ਢੰਗ ਨਾਲ ਮੇਨਟੇਨ ਕਰੇਗੀ। ਇਸੇ ਤਰ੍ਹਾਂ ਵਪਾਰੀ ਭਰਾਵਾਂ ਵੱਲੋਂ ਇਹ ਵੀ ਮੰਗ ਆਈ ਸੀ ਕਿ ਵਨ ਟਾਈਮ ਸੈਟਲਮੈਂਟ ਕੀਤੀ ਜਾਵੇ ਵਾਟਰ ਸਪਲਾਈ ਅਤੇ ਸੀਵਰੇਜ ਬਿਲਸ ਦੀ। ਇਸ ਵੇਲੇ ਜਿਹੜੇ ਵੀ ਕਨੈਕਸ਼ਨ ਵਗੈਰਾ ਚਾਹੇ ਤਾਂ ਕਿਸੇ ਨੇ ਲਗਵਾਏ ਨਹੀਂ ਹੋਏ ਹਨ ਜਾਂ ਲਗਵਾ ਕੇ ਉਹ ਆਪਣੇ ਚਾਰਜੇਸ ਟਾਈਮ ਸਿਰ ਨਹੀਂ ਪੇ ਕਰ ਸਕਿਆ, ਉਹਨੂੰ ਤੁਸੀਂ ਜਾਣਦੇ ਹੋ ਕਿ ਬੜੀ ਹੈਵੀ ਪੈਨਲਟੀ ਲੱਗਦੀ ਹੈ। ਤੋ ਸੀਐਮ ਸਾਹਿਬਾਨ ਵੱਲੋਂ, ਦੋਨਾਂ ਵੱਲੋਂ ਫੈਸਲਾ ਇਹ ਕੀਤਾ ਗਿਆ ਹੈ ਕਿ ਵਨ ਟਾਈਮ ਸੈਟਲਮੈਂਟ ਸਕੀਮ ਇਸ ਲਈ ਦਿੱਤੀ ਜਾਏਗੀ ਵਪਾਰੀ ਭਰਾਵਾਂ ਨੂੰ ਜਾਂ ਸਾਰੇ ਨਾਗਰਿਕਾਂ ਨੂੰ ਹੀ, ਤੇ ਜਿਹੜੇ ਵੀ ਨਾਗਰਿਕ 30/6/24 ਤੱਕ ਨਾਰਮਲ ਰੇਟ ਤੇ ਆਪਣੇ ਡਿਊਜ਼ ਜਮ੍ਹਾਂ ਕਰਾ ਦਿੰਦੇ ਨੇ, ਉਹਨਾਂ ਤੋਂ ਕੋਈ ਪੈਨਲਟੀ ਤੇ ਕੋਈ ਵਿਆਜ ਨਹੀਂ ਚਾਰਜ ਕੀਤਾ ਜਾਵੇਗਾ। ਇਸੇ ਤਰ੍ਹਾਂ ਸਰਕਾਰ ਵੱਲੋਂ self certification of building plans the scheme ਲਾਗੂ ਕੀਤੀ ਹੈ। ਤੁਸੀਂ ਸਾਰੇ ਜਾਣਦੇ ਹੋ, ਇਹ ਮੰਗ ਵੀ ਆਈ ਸੀ ਕਿ ਨਕਸ਼ੇ ਪਾਸ ਕਰਾਉਣ ਵੇਲੇ ਬਹੁਤ ਜ਼ਿਆਦਾ ਖੱਜਲ ਖੁਆਰੀ ਹੁੰਦੀ ਹੈ, ਕਿਤੇ ਕਿਤੇ ਕਰਪਸ਼ਨ ਦਾ ਵੀ ਸਕੋਪ ਬਣ ਜਾਂਦਾ ਹੈ। ਤਾਂ ਉਸ ਨੂੰ ਹੱਲ ਕਰਨ ਲਈ ਕਿ ਸਾਰੀ ਪ੍ਰੋਬਲਮ ਨੂੰ ਜੜ ਤੋਂ ਹੀ ਹੱਲ ਕਰ ਦਿੱਤਾ ਜਾਏ, ਸਰਕਾਰ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ 500 ਸਕੁਅਰ ਯਾਰਡਸ ਤੋਂ ਘੱਟ ਦੇ ਪਲਾਟਸ ਦੇ ਨਕਸ਼ੇ ਸੈਲਫ ਸਰਟੀਫਿਕੇਸ਼ਨ ਦੇ ਬੇਸ ਤੇ ਪਾਸ ਕਰ ਦਿੱਤੇ ਜਾਣਗੇ। ਮਹਿਕਮੇ ਦੇ ਨਾਲ ਆਰਕੀਟੈਕਟਸ ਐਮਪੈਨਲ ਹੋ ਗਏ ਨੇ, ਕਾਫੀ ਹੋ ਗਏ ਨੇ, ਬਾਕੀ ਤੁਹਾਨੂੰ ਵੀ ਬੇਨਤੀ ਹੈ ਐਮਐਲਏ ਸਾਹਿਬਾਨ ਤੇ ਜਿਹੜੇ ਉੱਘੇ ਸੱਜਣ ਇੱਥੇ ਬੈਠੇ ਨੇ ਕਿ ਉਹਨਾਂ ਨੂੰ ਕਹੋ ਕਿ ਉਹ ਮਹਿਕਮੇ ਦੇ ਨਾਲ ਐਮਪੈਨਲ ਹੋ ਜਾਣ ਤੇ ਜੋ ਨਕਸ਼ਾ ਉਹ ਬਣਾਉਣਗੇ ਬਾਇਲਾਜ਼ ਦੇ ਮੁਤਾਬਿਕ ਉਹ ਈ ਨਕਸ਼ਾ ਪੋਰਟਲ ਤੇ ਜਾਏਗਾ ਤੇ ਉੱਥੋਂ ਆਟੋਮੈਟਿਕਲੀ 2-3 ਹਫ਼ਤਿਆਂ ਦੇ ਵਿੱਚ ਉਹ ਕਲੀਅਰ ਹੋ ਜਾਏਗਾ ਸੈਲਫ ਸਰਟੀਫਿਕੇਸ਼ਨ ਦੇ ਬੇਸ ਤੇ। ਵਪਾਰੀ ਭਰਾਵਾਂ ਨੂੰ ਅੱਜ ਦੀ ਤਰੀਕ 'ਚ ਜੋ ਟ੍ਰੇਡ ਲਾਇਸੈਂਸ ਦਿੱਤਾ ਜਾਂਦਾ ਹੈ, ਉਹ ਸਿਰਫ 1 ਸਾਲ ਦਾ ਦਿੱਤਾ ਜਾਂਦਾ ਹੈ। ਇੱਕ ਸਾਲ ਤੋਂ ਬਾਅਦ ਵਪਾਰੀ ਭਰਾਵਾਂ ਨੂੰ ਫਿਰ ਇਸ ਲਾਇਸੈਂਸ ਨੂੰ ਕਾਰਪੋਰੇਸ਼ਨ ਕੋਲ ਰੀਨਿਊ ਕਰਾਉਣਾ ਪੈਂਦਾ ਹੈ। ਸੀਐਮ ਸਾਹਿਬਾਨ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਇਸ ਟ੍ਰੇਡ ਲਾਇਸੈਂਸ ਦੀ ਮਿਆਦ ਵਧਾ ਕੇ 3 ਸਾਲ ਕਰ ਦਿੱਤੀ ਜਾਵੇ। ਥੋੜੇ ਜਿਹੜੇ ਡੇਂਜਰਸ ਟ੍ਰੇਡਸ ਨੇ, ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ 99% ਵਪਾਰੀ ਭਰਾ ਨੇ, ਉਹ ਹੁਣ ਜਦ ਨੈਕਸਟ ਟਾਈਮ ਉਹਨਾਂ ਦੀ ਰੀਨਿਊਅਲ ਆਏਗੀ, 1 ਸਾਲ ਦੀ ਬਜਾਏ ਉਹਨਾਂ ਨੂੰ 3 ਸਾਲ ਦਾ ਲਾਇਸੈਂਸ ਮਿਲੇਗਾ, ਤਾਂ ਜੋ ਉਹਨਾਂ ਨੂੰ ਬਾਰ-ਬਾਰ ਕਾਰਪੋਰੇਸ਼ਨ ਤੇ ਹੋਰ ਸਰਕਾਰੀ ਦਫ਼ਤਰਾਂ ਦੇ ਧੱਕੇ ਨਾ ਖਾਣੇ ਪੈਣ। ਇਸੇ ਤਰ੍ਹਾਂ ਟ੍ਰੇਡ ਲਾਇਸੈਂਸ ਦੇ ਵਿੱਚ ਵੀ ਕਾਫੀ ਵਪਾਰੀ ਭਰਾ ਨੇ ਜਿਹੜੇ ਆਪਣਾ ਲਾਇਸੈਂਸ ਰੀਨਿਊ ਕਰਾਉਣ ਦੇ ਵਿੱਚ ਜਾਂ ਫੀਸ ਅਦਾ ਕਰਨ ਦੇ ਵਿੱਚ ਡਿਫਾਲਟ ਕਰ ਗਏ ਨੇ। ਉਸ ਦੇ ਵਿੱਚ ਜਿਹੜਾ ਡਿਫਾਲਟਰ ਹੈ, ਉਹਨੂੰ 100 ਰੁਪਇਆ ਪਰ ਡੇ ਪੈਨਲਟੀ ਪੈਂਦੀ ਹੈ। ਉਹਦੇ ਵਿੱਚ ਵੀ ਵਨ ਟਾਈਮ ਸੈਟਲਮੈਂਟ ਸੀਐਮ ਸਾਹਿਬਾਨ ਨੇ ਸਕੀਮ ਪ੍ਰਵਾਨ ਕੀਤੀ ਹੈ ਕਿ ਜਿਹੜੇ ਵਪਾਰੀ ਭਰਾ 30/6 ਤੱਕ ਆਪਣੇ ਡਿਊਜ਼ ਪੇ ਕਰ ਦਿੰਦੇ ਨੇ, ਉਹ ਸਿਰਫ ਨਾਰਮਲ ਰੇਟ ਤੇ ਆਪਣੇ ਡਿਊਜ਼ ਅਦਾ ਕਰ ਦੇਣ, ਕੋਈ ਪੈਨਲਟੀ ਤੇ ਕੋਈ ਵਿਆਜ ਉਹਨਾਂ ਤੋਂ ਨਹੀਂ ਚਾਰਜ ਕੀਤਾ ਜਾਵੇਗਾ। ਇੱਕ ਮੰਗ ਇਹ ਆਈ ਸੀ ਵਪਾਰੀ ਭਰਾਵਾਂ ਵੱਲੋਂ ਕਿ ਜਿਹੜਾ ਉਹ ਸਟਾਫ ਐਂਗੇਜ ਕਰਦੇ ਨੇ ਲੁਧਿਆਣਾ ਖਾਸ ਕਰ, ਉਹ ਬਹੁਤ ਸਾਰੇ ਦੂਸਰੀਆਂ ਸਟੇਟਾਂ ਤੋਂ ਆਏ ਹੁੰਦੇ ਨੇ। ਕਈ ਵਾਰ ਉਹਨਾਂ ਨੂੰ ਉਹਨਾਂ ਦੀ ਵੈਰੀਫਿਕੇਸ਼ਨ ਦੀ ਲੋੜ ਹੁੰਦੀ ਹੈ ਜਾਂ ਜੇ ਨਹੀਂ ਵੈਰੀਫਿਕੇਸ਼ਨ ਕਰਾਉਂਦੇ ਤਾਂ ਕਈ ਵਾਰੀ ਪੁਲਿਸ ਆ ਕੇ ਪੁੱਛਦੀ ਹੈ ਕਿ ਤੁਸੀਂ ਕਿਉਂ ਨਹੀਂ ਵੈਰੀਫਿਕੇਸ਼ਨ ਕਰਾਈ। ਜੇ ਵੈਰੀਫਿਕੇਸ਼ਨ ਕਰਾਣੀ ਹੈ ਤਾਂ ਤੁਹਾਨੂੰ ਥਾਣੇ ਜਾਂ ਸਾਂਝ ਕੇਂਦਰ ਦੇ ਚੱਕਰ ਲਗਾਣੇ ਪੈਂਦੇ ਹਨ। ਤੋ ਇਸ ਬਾਰੇ ਇੱਕ ਐਪ ਤਿਆਰ ਕੀਤੀ ਗਈ ਹੈ ਐਂਡਰੋਇਡ ਦੀ, ਪੀਪੀ ਸਾਂਝ ਐਪ ਇਸ ਦਾ ਨਾਮ ਹੈ, ਜਿਸ ਦੇ ਵਿੱਚ ਜਾ ਕੇ ਤੁਸੀਂ ਜਿਹੜਾ ਵੀ ਤੁਹਾਡੇ ਕੋਲ ਮੁਲਾਜ਼ਮ ਬਾਹਰੋਂ ਆ ਕੇ ਕੰਮ ਕਰ ਰਿਹਾ ਹੈ, ਉਹਦੀਆਂ ਡਿਟੇਲਸ, ਆਧਾਰ ਕਾਰਡ, ਫੋਟੋ ਤੇ ਬਾਕੀ ਉਸ ਤੇ ਡਿਟੇਲਸ ਸਾਰੀਆਂ ਦਿੱਤੀਆਂ ਹੋਈਆਂ ਨੇ, ਜਿਹੜੀਆਂ ਬੇਅਰ ਮਿਨੀਮਮ ਡਿਟੇਲਸ ਚਾਹੀਦੀਆਂ ਨੇ, ਤੁਸੀਂ ਉਹ ਅਪਲੋਡ ਕਰ ਦਿਓ। ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਹੋਏਗੀ, ਸਾਡੀ ਤੇ ਸਾਡੀ ਪੁਲਿਸ ਦੀ ਜ਼ਿੰਮੇਵਾਰੀ ਸ਼ੁਰੂ ਹੋ ਜਾਏਗੀ ਕਿ ਉਹ ਬਿਹਾਰ ਤੋਂ, ਯੂਪੀ ਤੋਂ, ਨੇਪਾਲ ਤੋਂ, ਜਿੱਥੋਂ ਕਿਤੇ ਆਇਆ ਹੈ, ਉੱਥੋਂ ਅਸੀਂ ਉਹਨਾਂ ਦੇ ਨਾਲ ਟਾਈ ਅਪ ਕਰਕੇ ਆਨਲਾਈਨ ਉਹਨਾਂ ਦੇ 3-4 ਹਫ਼ਤੇ ਦੇ ਵਿੱਚ ਕ੍ਰੈਡੈਂਸ਼ੀਅਲਸ ਵੈਰੀਫਾਈ ਕਰਕੇ ਤੁਹਾਨੂੰ ਦੱਸ ਦਿਆਂਗੇ ਕਿ ਇਹ ਬੰਦਾ ਠੀਕ ਹੈ ਜਾਂ ਇਹ ਬੰਦਾ ਗਲਤ ਹੈ। ਇੰਨਾ ਕਹਿੰਦਾ ਹੈ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਖਾਸ ਤੌਰ ਤੇ ਮੈਂ ਦੋਨੋਂ ਸੀਐਮ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਅਸੀਂ ਪੋਜ਼ਿਟਿਵ ਸਪਿਰਿਟ ਦੇ ਨਾਲ ਜੋ ਤੁਹਾਡੀਆਂ ਮੰਗਾਂ ਆਈਆਂ ਹਨ, ਉਹਨਾਂ ਤੇ ਵਿਚਾਰ ਕਰੀਏ ਤੇ ਜੋ ਜੋ ਅਸੀਂ ਉਹਨਾਂ ਅੱਗੇ ਤਜਵੀਜ਼ ਪੇਸ਼ ਕੀਤੀ, ਉਹਨਾਂ ਨੇ ਫੌਰੀ ਤੌਰ ਤੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਜੀ ਸ਼੍ਰੀ ਅਨੁਰਾਗ ਵਰਮਾ ਜੀ। ਮਾਨ।